ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਅੱਜ ਆਪਾਂ ਤੁਹਾਨੂੰ ਕੁਝ ਮੱਕੀਆਂ ਦਿਖਾ ਰਹੇ ਹਾਂ। ਜਿਹੜੇ ਕਿਸਾਨ ਵੀਰ ਅਚਾਰ ਲਈ ਮੱਕੀਆਂ ਪਾਉਂਦੇ ਆ, ਉਹਨਾਂ ਲਈ ਅੱਜ ਇਹ ਵੀਡੀਓ ਆ। ਤਾਂ ਆਪਣੇ ਕੋਲੇ ਨਾ ਮੇਰੇ ਇੱਧਰ ਸੱਜੇ ਹੱਥ ਵੀ ਇੱਕ ਮੱਕੀ ਬੀਜੀ ਹੋਈ ਆ ਅਚਾਰ ਲਈ, ਇੱਕ ਖੱਬੇ ਹੱਥ ਵੀ ਮੇਰੇ ਕੋਲੇ ਅਚਾਰ ਲਈ ਮੱਕੀ ਬੀਜੀ ਹੋਈ ਆ। ਇਹ ਸੇਮ ਟਾਈਮ ਦੇ ਦੋਵੇਂ ਬੀਜ ਲੱਗੇ ਹੋਏ ਆ, ਸੇਮ ਇੱਕੋ ਜਿਹਾ ਖੇਤ ਆ। ਇਹ ਦੇਖੋ, ਇੱਕੋ ਖੇਤ ਦੇ ਵਿੱਚ ਦੋ ਵੈਰਾਈਟੀਆਂ ਲੱਗੀਆਂ ਹੋਈਆਂ। ਤੇ ਇੱਕ ਤੁਸੀਂ ਮੱਕੀ ਵੇਖ ਸਕਦੇ ਹੋ ਵੀ ਆਹ ਦੇਖੋ, ਸੇਮ ਟਾਈਮ ਤੇ ਲੱਗੀ, ਕੱਦ ਦੇਖ ਸਕਦੇ ਹੋ ਮੱਕੀ ਦਾ ਤੇ ਪੱਤਾ ਹਰਾ ਭਰਾ, ਤੇ ਉਹ ਦੇਖ ਸਕਦੇ ਹੋ ਵੀ ਸੁੱਕੀ ਪਈ ਆ ਬਿਲਕੁਲ। ਤੇ ਇੱਕ ਮੱਕੀ ਇੱਧਰ ਲੱਗੀ ਹੋਈ ਆ, ਇਹ ਦੇਖ ਸਕਦੇ ਹੋ, ਇਹਦਾ ਵੀ ਤੁਸੀਂ ਕੱਦ ਦੇਖ ਸਕਦੇ ਹੋ ਤੇ ਪੱਤੇ ਦੇਖ ਸਕਦੇ ਹੋ। ਜੇ ਆਪਾਂ ਵਾਹਣ ਦੀ ਗੱਲ ਕਰੀਏ, ਦੋਨੋਂ ਵਾਹਣ ਆ ਜਿਹੜੇ ਕਣਕ ਵਾਲੇ ਵਾਹਣ ਆ, ਦੋਨੋਂ ਇੱਕੋ ਟਾਈਮ ਤੇ ਲੱਗੇ ਹੋਏ, ਇੱਕੋ ਜਿਹਾ ਖਾਦ ਪਾਣੀ ਪਿਆ ਇਹਨਾਂ ਮੱਕੀਆਂ ਨੂੰ ਦੋਵਾਂ ਨੂੰ। ਤਾਂ ਅੰਤਰ ਕੀ ਆ? ਕਿਸਾਨ ਵੀਰ ਅਚਾਰ ਲਈ ਮੱਕੀ ਬਹੁਤ ਬੀਜ ਰਹੇ ਆ। ਆਪਾਂ ਜਿਹੜੀ ਗਲਤੀ ਕਰਦੇ ਆ ਬੀਜਣ ਲੱਗਿਆਂ, ਇੱਕ ਦੂਜੇ ਦੀ ਰੀਸੋ ਰੀਸ ਮੱਕੀ ਬੀਜਦੇ ਆ, ਤਾਂ ਉਹਦੇ ਲਈ ਅੱਜ ਅਸੀਂ ਇਹ ਵੀਡੀਓ ਬਣਾ ਰਹੇ ਆ। ਪਿਛਲੇ ਦੋ ਤਿੰਨ ਸਾਲ ਤੋਂ ਕੀ ਆ ਕਿਸਾਨ ਵੀਰੋ, ਬਾਰਿਸ਼ਾਂ ਬਹੁਤ ਵਧੀਆ ਹੋ ਰਹੀਆਂ, ਮੌਸਮ ਠੰਡਾ ਹੋ ਰਿਹਾ ਰਹਿੰਦਾ ਸੀਗਾ, ਤਾਂ ਹਰੇਕ ਹੀ ਬੀਜ ਕਾਮਯਾਬ ਸੀਗਾ ਤੇ ਹਰੇਕ ਹੀ ਮੱਕਾ ਵਧੀਆ ਅਚਾਰ ਲਈ ਹੋ ਜਾਂਦਾ ਸੀ। ਪਰ ਇਸ ਵਾਰ ਜਿਹੜਾ ਹੈਗਾ ਮੌਸਮ ਚੇਂਜ ਹੋਇਆ, ਗਰਮੀ ਜਿਹੜੀ ਆ ਲੰਮੀ ਚੱਲੀ ਆ, ਬਾਰਿਸ਼ਾਂ ਘੱਟ ਪਈਆਂ, ਉਸ ਕਰਕੇ ਇਸ ਵਾਰ ਅਸਲੀ ਬੀਜ ਦਾ ਪਤਾ ਲੱਗ ਰਿਹਾ ਵੀ ਕਿਹੜਾ ਅਚਾਰ ਲਈ ਸਹੀ ਆ ਤੇ ਕਿਹੜਾ ਅਚਾਰ ਲਈ ਨਹੀਂ ਸਹੀ ਹੈਗਾ। ਤਾਂ ਆਪਾਂ ਤੁਹਾਨੂੰ ਦੱਸਦੇ ਹਾਂ, ਅੱਗੇ ਵੀ ਤੁਸੀਂ ਕਿਸਾਨ ਵੀਰੋ ਬੀਜਣਾ ਵੀ, ਜਿਹੜੇ ਬੀਜ ਦੇ ਵਿੱਚ ਮੈਂ ਖੜਾ ਇਹ ਸਸਤਾ ਬੀਜ ਆ, ਜਿਹੜਾ ਉਹ ਬੀਜ ਆ ਉਹ ਮਹਿੰਗਾ ਬੀਜ ਆ। ਉਹ ਆਇਆ ਬਾਈ ਸੌ ਤੋਂ ਲੈ ਕੇ ਚੌਵੀ ਸੌ ਨੂੰ ਪੈਕਟ ਪਿਆ, ਇਹ ਬਾਰਾਂ ਸੌ ਰੁਪਏ ਦਾ ਕਿੱਲੇ ਦਾ ਪੈਕਟ ਪਿਆ। ਅੰਤਰ ਕੀ ਆ ਇਹਨਾਂ ਦੋਵਾਂ ਬੀਆਂ 'ਚ? ਉਹ ਮਹਿੰਗਾ ਵੀ ਆ, ਇਹ ਸਸਤਾ, ਪਰ ਇਹਦੇ 'ਚ ਅੰਤਰ ਕੀ ਆ? ਇਹ ਜਿਹੜਾ ਬੀਜ ਆ ਬਰਸਾਤੂ ਬੀਜ ਆ, ਗਰਮੀਆਂ ਵਾਲਾ ਬੀਜ ਆ ਮੱਕੀ ਦਾ, ਤਾਂ ਕਰਕੇ ਇਹ ਬੀਜ ਜਿਹੜਾ ਅੱਜ ਵੀ ਤੁਸੀਂ ਦੇਖੋਗੇ ਥੱਲੇ ਤੱਕ ਹਰੇਕ ਪੱਤਾ ਹਰਾ ਭਰਾ ਖੜਾ ਤੇ ਛੱਲੀ ਵੀ ਵੇਖ ਸਕਦੇ ਹੋ ਪੂਰੀ ਵਧੀਆ, ਉਹਦੇ ਨਾਲੋਂ ਡਬਲ ਆ। ਇਹ ਬਰਸਾਤੂ ਬੀਜ ਆ, ਬਾਰਾਂ ਸੌ ਰੁਪਏ ਦਾ ਪੈਕਟ ਆਇਆ। ਉਹ ਚੌਵੀ ਸੌ ਰੁਪਏ, ਤੇਈ ਸੌ, ਚੌਵੀ ਸੌ ਰੁਪਏ ਪੈਕਟ ਆਇਆ। ਉਹ ਹੈਗਾ ਸਿਆਲੂ ਬੀਜ, ਜਿਹੜਾ ਕਿ ਆਲੂਆਂ ਵਾਲੇ ਚ ਲੱਗਦਾ। ਆਪਣੇ ਨਾਲ ਕਿਸਾਨਾਂ ਨਾਲ ਕਿੱਥੇ ਠੱਗੀ ਹੁੰਦੀ ਆ ਕਿ ਜਦੋਂ ਆਲੂਆਂ ਵਾਲਾ ਜਿਹੜਾ ਮੱਕਾ ਹੁੰਦਾ, ਜਿਹੜਾ ਫਰਵਰੀ ਮਹੀਨੇ 'ਚ ਲੱਗਦਾ, ਕੰਪਨੀਆਂ ਕੋਲੇ ਬੀਜ ਉੱਥੋਂ ਬਚ ਜਾਂਦਾ, ਤਾਂ ਉਹ ਕਿਸਾਨ ਵੀਰਾਂ ਦੀ ਪਿਛਲੇ ਦੋ ਤਿੰਨ ਸਾਲਾਂ ਲੁੱਟ ਕਰ ਰਹੇ ਸੀ, ਜਿਹੜਾ ਕਿ ਆ ਕੇ ਅਚਾਰ ਲਈ ਲਿਆ ਕੇ ਕਿਸਾਨਾਂ ਨੂੰ ਦੇ ਦਿੱਤਾ ਜਾਂਦਾ ਸੀਗਾ। ਤਾਂ ਜਿਸ ਦੇ ਨਤੀਜੇ ਇਹ ਆ ਵੀ ਇਸ ਵਾਰ ਜਦੋਂ ਗਰਮੀ ਪਈ ਆ, ਜਿਹੜਾ ਸਿਆਲੂ ਮੱਕਾ ਸੀਗਾ ਆਲੂਆਂ ਵਾਲੇ ਖੇਤਾਂ ਦੇ ਵਿੱਚ ਲੱਗਦਾ ਸੀਗਾ, ਨਾਲੇ ਤਾਂ ਕਿਸਾਨ ਦਾ ਨੁਕਸਾਨ ਹੋ ਗਿਆ ਵੀ ਪੈਕਟ ਮਹਿੰਗਾ ਮਿਲਿਆ, ਤੇ ਨਾਲੇ ਉਹਦਾ ਦੂਜਾ ਨੁਕਸਾਨ ਇਹ ਹੋਇਆ ਵੀ ਆਹ ਦੇਖੋ ਗਰਮੀ ਪਈ ਆ ਤੇ ਸਾਰੇ ਦਾ ਸਾਰਾ ਮੱਕਾ ਸੁੱਕ ਗਿਆ। ਤਾਂ ਇਸ ਦਾ ਕੀ ਨੁਕਸਾਨ ਆ ਵੀ ਕੁਝ ਕਿਸਾਨ ਕਹਿਣਗੇ ਵੀ ਚਲੋ ਅਚਾਰ ਘੱਟ ਪਊਗਾ। ਅਚਾਰ ਨਹੀਂ ਘੱਟ, ਇਸ ਦੀ ਅਚਾਰ ਦੀ ਕੁਆਲਿਟੀ ਵੀ ਨਹੀਂ ਆਉਣੀ। ਇਹ ਪੂਰਾ ਖੇਤ ਖਰਾਬ ਆ, ਜਿਹੜੀ ਕਿਸਾਨ ਦਾ ਪੰਦਰਾਂ ਵੀਹ ਹਜ਼ਾਰ ਏਕੜ ਦਾ ਨੁਕਸਾਨ ਹੋਇਆ। ਉਧਰ ਕੀ ਹੈ, ਕਿਸਾਨ ਕੋਲੇ ਇਸ ਵਾਰ ਗਰਮੀ ਦੇ ਵਿੱਚ ਵੀ ਪੂਰਾ ਵਧੀਆ ਉਹਦੇ ਕੋਲੇ ਪੱਠਾ ਪੂਰਾ ਵਧੀਆ ਹਰਾ ਚਾਰਾ ਤੇ ਛੱਲੀ ਸਭ ਕੁਝ ਆ ਰਹੀ ਆ। ਇਹ ਬੀਜ ਦਾ ਮੈਂ ਚਲੋ ਤੁਹਾਨੂੰ ਨਾਮ ਵੀ ਦੱਸ ਦਿੰਨਾ। ਇਹ ਬੀਜ ਆ ਜਿਹੜਾ ਰਾਸ਼ੀ ਦਾ ਤੀਹ ਤੇਤੀ ਬੀਜ ਆ, ਜੋ ਕਿ ਸਪੈਸ਼ਲ ਗਰਮੀਆਂ ਵਾਲਾ ਬੀਜ ਬਣਿਆ ਹੋਇਆ ਔਰ ਗਰਮੀਆਂ ਦੇ ਵਿੱਚ ਅਚਾਰ ਲਈ ਸਭ ਤੋਂ ਬੈਸਟ ਆ। ਪਿਛਲੇ ਕਈ ਸਾਲਾਂ ਤੋਂ ਆਪਾਂ ਕਿਸਾਨ ਵੀਰ ਲਾਉਂਦੇ ਆ ਰਹੇ ਆ ਮੱਕੀ, ਪਰ ਜਿਹੜੀ ਅਸਲੀ ਮੱਕੀ ਉਹੀ ਆ। ਕਿਸਾਨ ਵੀਰੋ, ਮੇਰੀ ਬੇਨਤੀ ਆ, ਆਪਦੇ ਆਸੇ-ਪਾਸੇ ਖੇਤਾਂ 'ਚ ਜਾ ਕੇ ਜ਼ਰੂਰ ਦੇਖੋ, ਜਿਹੜੀ ਇਸ ਵਾਰ ਇਤਨਾ ਮੌਸਮ, ਇੰਨਾ ਮੌਸਮ ਖਰਾਬ ਹੋਣ ਦੇ ਬਾਵਜੂਦ ਵੀ ਹਰੀ ਭਰੀ ਖੜੀ ਆ, ਵਧੀਆ ਕੱਦ ਆ ਜਿਹਦਾ, ਉਹ ਮੱਕੀ ਦੇਖ ਕੇ ਅਗਲੇ ਸਾਲ ਜ਼ਰੂਰ ਚੁਣਿਓ। ਐਵੇਂ ਭੇਡ ਚਾਲ ਦੇ ਵਿੱਚ ਮਹਿੰਗੇ ਬੀਜ ਲੈ ਕੇ ਨਾਲ ਤਾਂ ਆਪਦਾ ਨੁਕਸਾਨ ਕਰਦੇ ਆ ਆਪਾਂ, ਨਾਲੇ ਆਪਣਾ ਫਾਈਨਾਂਸ਼ੀਅਲ ਤੌਰ ਤੇ ਵੀ ਨੁਕਸਾਨ ਆ ਤੇ ਪਸ਼ੂਆਂ ਦੀ ਸਿਹਤ ਲਈ ਵੀ ਨੁਕਸਾਨ ਆ। ਇਸ ਕਰਕੇ ਜਿਹੜਾ ਬੀਜ ਬਰਸਾਤੂ ਬੀਜ ਹੁੰਦਾ, ਗਰਮੀਆਂ ਵਾਲਾ ਬੀਜ, ਉਹੀ ਅਚਾਰ ਲਈ ਬੀਜਿਆ ਕਰੋ, ਜਿਵੇਂ ਰਾਸ਼ੀ ਦਾ ਤੀਹ ਤੇਤੀ ਮੱਕਾ। ਆਹ ਖੇਤ ਦੇਖ ਕੇ ਰੂਹ ਖੁਸ਼ ਹੋ ਰਹੀ ਆ ਔਰ ਕਿਸਾਨ ਵੀਰ ਨਾਲ ਵੀ ਵੀ ਬਹੁਤ ਖੁਸ਼ ਹੈ ਇਸ ਮੱਕੇ ਤੋਂ। ਤੇ ਉਹ ਮੱਕਾ ਬੀਜ ਕੇ ਕਿਸਾਨ ਵੀਰ ਕੰਪਨੀ ਵਾਲਿਆਂ ਨੂੰ ਲੱਭ ਰਿਹਾ ਉਹਨਾਂ ਨੂੰ ਵੀ ਸਾਨੂੰ ਆ ਕੇ ਮਿਲੋ। ਇਸ ਨੇ ਖੁਦ ਕਿਸਾਨਾਂ ਨੂੰ ਬੁਲਾਇਆ ਤਾਂ ਸਾਰੇ ਕਿਸਾਨ।